ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੈਨੇਡਾ ਚ ਅੰਮ੍ਰਿਤਧਾਰੀ ਕੁੜੀ ਦੀ ਸੰਘਰਸ਼ ਭਰੀ ਕਹਾਣੀ, ਇੱਕ ਸਿੱਖ ਹੋਣ ਦੇ ਨਾਤੇ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕੈਨੇਡਾ ਦੀ ਧਰਤੀ, ਜਿਸ ਨੂੰ ਅਕਸਰ ਸੁਪਨਿਆਂ ਦਾ ਦੇਸ਼ ਕਿਹਾ ਜਾਂਦਾ ਹੈ, ਉੱਥੇ ਪਹੁੰਚਣ ਦੀ ਚਾਹਤ ਹਰ ਪੰਜਾਬੀ ਨੌਜਵਾਨ ਦੇ ਦਿਲ ਵਿੱਚ ਹੁੰਦੀ ਹੈ। ਪਰ ਜਦੋਂ ਗੱਲ ਇੱਕ ਅੰਮ੍ਰਿਤਧਾਰੀ ਸਿੱਖ ਕੁੜੀ ਦੀ ਹੋਵੇ, ਤਾਂ ਇਹ ਸਫ਼ਰ ਸਿਰਫ ਡਾਲਰ ਕਮਾਉਣ ਜਾਂ PR ਲੈਣ ਤੱਕ ਸੀਮਤ ਨਹੀਂ ਰਹਿੰਦਾ। ਸਗੋਂ ਇਹ ਆਪਣੇ ਅਸੂਲਾਂ, ਆਪਣੇ ਧਰਮ ਅਤੇ ਆਪਣੀ ਪਛਾਣ ਨੂੰ ਬਚਾ ਕੇ ਰੱਖਣ ਦੀ ਇੱਕ ਬਹੁਤ ਵੱਡੀ ਪ੍ਰੀਖਿਆ ਬਣ ਜਾਂਦਾ ਹੈ। ਕਲਪਨਾ ਕਰੋ ਉਸ ਮਾਹੌਲ ਦੀ ਜਿੱਥੇ ਚਾਰੇ ਪਾਸੇ ਬਰਫ਼ ਦੀ ਸਫੈਦ ਚਾਦਰ ਵਿਛੀ ਹੋਵੇ, ਹੱਡ ਚੀਰਵੀਂ ਠੰਡ ਹੋਵੇ ਅਤੇ ਬੱਸ ਸਟੈਂਡ ਤੇ ਖੜ੍ਹੀ ਇੱਕ ਇਕੱਲੀ ਕੁੜੀ, ਜਿਸ ਦੇ ਸਿਰ ਤੇ ਦਸਤਾਰ ਸਜੀ ਹੈ ਅਤੇ ਗਾਤਰੇ ਵਿੱਚ ਕਿਰਪਾਨ ਪਾਈ ਹੋਈ ਹੈ, ਉਹ ਸਿਰਫ ਬੱਸ ਦੀ ਉਡੀਕ ਨਹੀਂ ਕਰ ਰਹੀ ਹੁੰਦੀ, ਸਗੋਂ ਉਹ ਆਪਣੇ ਵਜੂਦ ਦੀ ਲੜਾਈ ਲੜ ਰਹੀ ਹੁੰਦੀ ਹੈ। ਇਹ ਕਹਾਣੀ ਸਿਰਫ ਇੱਕ ਕਾਲਪਨਿਕ ਕਿੱਸਾ ਨਹੀਂ ਹੈ, ਸਗੋਂ ਹਜ਼ਾਰਾਂ ਉਹਨਾਂ ਧੀਆਂ ਦੀ ਹਕੀਕਤ ਹੈ ਜੋ ਗੁਰੂ ਦੇ ਲੜ ਲੱਗ ਕੇ ਸੱਤ ਸਮੁੰਦਰੋਂ ਪਾਰ ਗਈਆਂ ਹਨ, ਜਿਨ੍ਹਾਂ ਨੇ ਸਹੁੰ ਖਾਧੀ ਸੀ ਕਿ ਭਾਵੇਂ ਜਾਨ ਚਲੀ ਜਾਵੇ, ਪਰ ਸਿੱਖੀ ਨਹੀਂ ਜਾਣ ਦਿਆਂਗੀਆਂ। ਪਰ ਜਦੋਂ ਹਕੀਕਤ ਦਾ ਸਾਹਮਣਾ ਹੁੰਦਾ ਹੈ, ਜਦੋਂ ਬੇਗਾਨੇ ਦੇਸ਼ ਵਿੱਚ ਤੁਹਾਨੂੰ ਤੁਹਾਡੀ ਦਿੱਖ ਕਾਰਨ ਵੱਖਰੀ ਨਜ਼ਰ ਨਾਲ ਦੇਖਿਆ ਜਾਂਦਾ ਹੈ, ਉਦੋਂ ਅਸਲ ਸੰਘਰਸ਼ ਸ਼ੁਰੂ ਹੁੰਦਾ ਹੈ। ਅੱਜ ਦੀ ਇਹ ਵੀਡੀਓ ਉਸੇ ਦਰਦ, ਉਸੇ ਜਜ਼ਬੇ ਅਤੇ ਉਸੇ ਚੜ੍ਹਦੀ ਕਲਾ ਦੀ ਗਾਥਾ ਹੈ, ਜੋ ਹਰ ਉਸ ਕੌਰ ਦੇ ਦਿਲ ਦੀ ਆਵਾਜ਼ ਹੈ, ਜੋ ਕੈਨੇਡਾ ਦੀਆਂ ਸੜਕਾਂ ਤੇ ਸਿੱਖੀ ਸਰੂਪ ਵਿੱਚ ਵਿਚਰ ਰਹੀ ਹੈ। ਸ਼ੁਰੂਆਤੀ ਦਿਨਾਂ ਵਿੱਚ ਜਦੋਂ ਜਹਾਜ਼ ਕੈਨੇਡਾ ਦੀ ਧਰਤੀ ਤੇ ਉਤਰਦਾ ਹੈ ਤਾਂ ਅੱਖਾਂ ਵਿੱਚ ਚਮਕ ਹੁੰਦੀ ਹੈ, ਪਰ ਇਹ ਚਮਕ ਉਦੋਂ ਫਿੱਕੀ ਪੈਣ ਲੱਗਦੀ ਹੈ ਜਦੋਂ ਪਹਿਲੀ ਵਾਰ ਨੌਕਰੀ ਲੱਭਣ ਲਈ ਘਰੋਂ ਬਾਹਰ ਪੈਰ ਪੁੱਟਿਆ ਜਾਂਦਾ ਹੈ ਅਤੇ ਅਗਲਾ ਬੰਦਾ ਤੁਹਾਡੀ ਕਾਬਲੀਅਤ ਦੇਖਣ ਤੋਂ ਪਹਿਲਾਂ ਤੁਹਾਡੀ ਦਸਤਾਰ ਅਤੇ ਕਿਰਪਾਨ ਵੱਲ ਦੇਖ ਕੇ ਮੂੰਹ ਬਣਾ ਲੈਂਦਾ ਹੈ। ਉਦੋਂ ਦਿਲ ਤੇ ਕੀ ਬੀਤਦੀ ਹੈ, ਇਹ ਸਿਰਫ ਉਹੀ ਰੂਹ ਜਾਣਦੀ ਹੈ। ਜਦੋਂ ਇੱਕ ਅੰਮ੍ਰਿਤਧਾਰੀ ਕੁੜੀ ਪੰਜਾਬ ਤੋਂ ਤੁਰਦੀ ਹੈ ਤਾਂ ਮਾਪਿਆਂ ਦੇ ਦਿਲ ਵਿੱਚ ਇੱਕ ਡਰ ਵੀ ਹੁੰਦਾ ਹੈ ਅਤੇ ਇੱਕ ਮਾਣ ਵੀ। ਡਰ ਇਸ ਗੱਲ ਦਾ ਕਿ ਕਿਤੇ ਸਾਡੀ ਧੀ ਪੱਛਮੀ ਸੱਭਿਆਚਾਰ ਦੀ ਚਕਾਚੌਂਧ ਵਿੱਚ ਗੁਆਚ ਨਾ ਜਾਵੇ ਅਤੇ ਮਾਣ ਇਸ ਗੱਲ ਦਾ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਦੀ ਧੀ ਬਣ ਕੇ ਜਾ ਰਹੀ ਹੈ। ਪਰ ਕੈਨੇਡਾ ਪਹੁੰਚ ਕੇ ਸਭ ਤੋਂ ਪਹਿਲੀ ਮੁਸ਼ਕਲ ਜੋ ਸਾਹਮਣੇ ਆਉਂਦੀ ਹੈ, ਉਹ ਹੈ ਰਿਹਾਇਸ਼ ਦੀ ਭਾਲ ਅਤੇ ਨੌਕਰੀ ਦੀ ਤਲਾਸ਼ ਦੌਰਾਨ ਮਿਲਣ ਵਾਲੇ ਝਟਕੇ। ਬਹੁਤ ਵਾਰ ਅਜਿਹਾ ਦੇਖਣ ਵਿੱਚ ਆਇਆ ਹੈ ਕਿ ਜਦੋਂ ਇੱਕ ਦਸਤਾਰਧਾਰੀ ਕੁੜੀ ਇੰਟਰਵਿਊ ਲਈ ਜਾਂਦੀ ਹੈ, ਤਾਂ ਮੈਨੇਜਰ ਜਾਂ ਮਾਲਕ ਉਸ ਦੀ ਪੜ੍ਹਾਈ ਜਾਂ ਤਜਰਬੇ ਬਾਰੇ ਪੁੱਛਣ ਦੀ ਬਜਾਏ ਸਭ ਤੋਂ ਪਹਿਲਾ ਸਵਾਲ ਇਹ ਕਰਦੇ ਹਨ ਕਿ ਕੀ ਤੁਸੀਂ ਇਹ ਦਸਤਾਰ ਉਤਾਰ ਨਹੀਂ ਸਕਦੇ, ਜਾਂ ਸਾਡੀ ਕੰਪਨੀ ਦੀ ਪਾਲਿਸੀ ਮੁਤਾਬਕ ਤੁਸੀਂ ਕਿਰਪਾਨ ਪਾ ਕੇ ਕੰਮ ਨਹੀਂ ਕਰ ਸਕਦੇ। ਇਹ ਸ਼ਬਦ ਕਿਸੇ ਤਿੱਖੇ ਤੀਰ ਵਾਂਗ ਸੀਨੇ ਵਿੱਚ ਵੱਜਦੇ ਹਨ।
ਇੱਕ ਪਾਸੇ ਪੜ੍ਹਾਈ ਦਾ ਮਹਿੰਗਾ ਖਰਚਾ ਸਿਰ ਤੇ ਹੁੰਦਾ ਹੈ, ਦੂਜੇ ਪਾਸੇ ਮਾਪਿਆਂ ਦੀਆਂ ਉਮੀਦਾਂ ਹੁੰਦੀਆਂ ਹਨ ਅਤੇ ਤੀਜੇ ਪਾਸੇ ਆਪਣੇ ਗੁਰੂ ਨਾਲ ਕੀਤਾ ਵਾਅਦਾ ਹੁੰਦਾ ਹੈ। ਉਸ ਸਮੇਂ ਜੋ ਮਾਨਸਿਕ ਤਣਾਅ ਪੈਦਾ ਹੁੰਦਾ ਹੈ, ਉਹ ਬਿਆਨ ਕਰਨਾ ਬਹੁਤ ਔਖਾ ਹੈ। ਕਈ ਵਾਰ ਤਾਂ ਅਜਿਹੇ ਹਾਲਾਤ ਬਣ ਜਾਂਦੇ ਹਨ ਕਿ ਜੇਬ ਵਿੱਚ ਬੱਸ ਦੀ ਟਿਕਟ ਜੋਗੇ ਪੈਸੇ ਵੀ ਗਿਣਤੀ ਦੇ ਹੁੰਦੇ ਹਨ, ਬਰਫ਼ਬਾਰੀ ਹੋ ਰਹੀ ਹੁੰਦੀ ਹੈ ਅਤੇ ਤੁਹਾਨੂੰ ਸਿਰਫ ਇਸ ਕਰਕੇ ਨੌਕਰੀ ਤੋਂ ਜਵਾਬ ਮਿਲ ਜਾਂਦਾ ਹੈ ਕਿਉਂਕਿ ਤੁਸੀਂ ਆਪਣੀ ਧਾਰਮਿਕ ਪਛਾਣ ਨਾਲ ਸਮਝੌਤਾ ਕਰਨ ਲਈ ਤਿਆਰ ਨਹੀਂ ਹੁੰਦੇ। ਇਹ ਉਹ ਪਲ ਹੁੰਦੇ ਹਨ ਜਦੋਂ ਇਨਸਾਨ ਅੰਦਰੋਂ ਟੁੱਟਣ ਕੰਢੇ ਪਹੁੰਚ ਜਾਂਦਾ ਹੈ, ਪਰ ਇੱਥੇ ਹੀ ਇੱਕ ਅੰਮ੍ਰਿਤਧਾਰੀ ਹੋਣ ਦਾ ਅਸਲ ਇਮਤਿਹਾਨ ਹੁੰਦਾ ਹੈ। ਸੋਚੋ ਉਸ ਕੁੜੀ ਬਾਰੇ ਜੋ ਸਾਰਾ ਦਿਨ ਰਿਜ਼ਿਊਮੇ ਵੰਡ ਕੇ ਥੱਕ ਹਾਰ ਕੇ ਵਾਪਸ ਆਉਂਦੀ ਹੈ। ਉਸ ਨੂੰ ਪਤਾ ਹੈ ਕਿ ਉਹ ਕੰਮ ਕਰਨ ਵਿੱਚ ਸਭ ਤੋਂ ਅੱਗੇ ਹੋ ਸਕਦੀ ਹੈ, ਪਰ ਸਿਰਫ ਉਸ ਦੀ ਦਿੱਖ ਕਾਰਨ ਉਸ ਨੂੰ ਮੌਕਾ ਨਹੀਂ ਦਿੱਤਾ ਜਾ ਰਿਹਾ। ਇਹ ਵਿਤਕਰਾ ਸਿੱਧੇ ਤੌਰ ਤੇ ਨਹੀਂ, ਪਰ ਬਹੁਤ ਹੀ ਬਾਰੀਕੀ ਨਾਲ ਕੀਤਾ ਜਾਂਦਾ ਹੈ, ਜਿਸ ਨੂੰ ਸਿਸਟਮੈਟਿਕ ਰੇਸਿਜ਼ਮ ਜਾਂ ਅਣਜਾਣਪੁਣਾ ਕਿਹਾ ਜਾ ਸਕਦਾ ਹੈ, ਜਿੱਥੇ ਲੋਕ ਸਿੱਖੀ ਸਰੂਪ ਬਾਰੇ ਜਾਣਕਾਰੀ ਨਹੀਂ ਰੱਖਦੇ ਅਤੇ ਡਰਦੇ ਹਨ। ਕੰਮ ਵਾਲੀ ਥਾਂ ਤੇ ਮਿਲਣ ਵਾਲੀਆਂ ਚੁਣੌਤੀਆਂ ਦਾ ਸਿਲਸਿਲਾ ਇੱਥੇ ਹੀ ਖਤਮ ਨਹੀਂ ਹੁੰਦਾ, ਸਗੋਂ ਜੇਕਰ ਕਿਸੇ ਤਰ੍ਹਾਂ ਨੌਕਰੀ ਮਿਲ ਵੀ ਜਾਵੇ ਤਾਂ ਉੱਥੇ ਰੋਜ਼ਾਨਾ ਵਿਚਰਨਾ ਇੱਕ ਵੱਖਰਾ ਸੰਘਰਸ਼ ਹੁੰਦਾ ਹੈ, ਖਾਸ ਕਰਕੇ ਫੈਕਟਰੀਆਂ, ਗੋਦਾਮਾਂ ਜਾਂ ਸੁਰੱਖਿਆ ਸੇਵਾਵਾਂ ਵਿੱਚ, ਜਿੱਥੇ ਯੂਨੀਫਾਰਮ ਦੇ ਸਖਤ ਨਿਯਮ ਹੁੰਦੇ ਹਨ। ਇੱਕ ਅੰਮ੍ਰਿਤਧਾਰੀ ਕੁੜੀ ਲਈ ਕਕਾਰ ਸਿਰਫ ਚਿੰਨ੍ਹ ਨਹੀਂ, ਸਗੋਂ ਸਰੀਰ ਦਾ ਹਿੱਸਾ ਹੁੰਦੇ ਹਨ। ਕਈ ਵਾਰ ਸਾਥੀ ਕਰਮਚਾਰੀ ਅਜੀਬ ਨਜ਼ਰਾਂ ਨਾਲ ਦੇਖਦੇ ਹਨ, ਪਿੱਠ ਪਿੱਛੇ ਗੱਲਾਂ ਕਰਦੇ ਹਨ ਜਾਂ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕਰਦੇ ਹਨ। "ਤੁਸੀਂ ਸਿਰ ਤੇ ਇੰਨਾ ਭਾਰ ਚੁੱਕ ਕੇ ਕਿਵੇਂ ਕੰਮ ਕਰਦੇ ਹੋ?" ਜਾਂ "ਇਹ ਲੋਹੇ ਦੀ ਚੀਜ਼, ਕਿਰਪਾਨ, ਤੁਸੀਂ ਹਰ ਵੇਲੇ ਕਿਉਂ ਪਾਈ ਰੱਖਦੇ ਹੋ? ਕੀ ਇਹ ਖਤਰਨਾਕ ਨਹੀਂ?" ਅਜਿਹੇ ਬੇਤੁਕੇ ਸਵਾਲਾਂ ਦਾ ਸਾਹਮਣਾ ਰੋਜ਼ਾਨਾ ਕਰਨਾ ਪੈਂਦਾ ਹੈ। ਹਰ ਰੋਜ਼ ਆਪਣੇ ਆਪ ਨੂੰ ਸਾਬਤ ਕਰਨਾ ਪੈਂਦਾ ਹੈ ਕਿ ਅਸੀਂ ਵੱਖਰੇ ਜ਼ਰੂਰ ਹਾਂ, ਪਰ ਗਲਤ ਨਹੀਂ। ਕਈ ਵਾਰ ਅਜਿਹਾ ਹੁੰਦਾ ਹੈ ਕਿ ਲੰਚ ਬ੍ਰੇਕ ਦੌਰਾਨ ਜਦੋਂ ਉਹ ਕੁੜੀ ਆਪਣਾ ਖਾਣਾ ਖਾਣ ਬੈਠਦੀ ਹੈ, ਤਾਂ ਉਹ ਆਪਣੇ ਆਪ ਨੂੰ ਬਾਕੀਆਂ ਨਾਲੋਂ ਵੱਖਰਾ ਮਹਿਸੂਸ ਕਰਦੀ ਹੈ, ਕਿਉਂਕਿ ਉਸ ਦਾ ਰਹਿਣ-ਸਹਿਣ, ਉਸ ਦਾ ਖਾਣ-ਪੀਣ ਅਤੇ ਉਸ ਦੀ ਬੋਲੀ ਬਾਕੀਆਂ ਨਾਲ ਮੇਲ ਨਹੀਂ ਖਾਂਦੀ। ਇਹ ਇਕੱਲਾਪਣ ਬਹੁਤ ਡੂੰਘਾ ਹੁੰਦਾ ਹੈ। ਕੈਨੇਡਾ ਵਰਗੇ ਮੁਲਕ ਵਿੱਚ, ਜਿੱਥੇ ਹਰ ਕੋਈ ਆਪਣੀ ਦੌੜ ਵਿੱਚ ਲੱਗਾ ਹੋਇਆ ਹੈ, ਉੱਥੇ ਕਿਸੇ ਕੋਲ ਦੂਜੇ ਦਾ ਦਰਦ ਸੁਣਨ ਦਾ ਵਕਤ ਨਹੀਂ ਹੁੰਦਾ। ਅਜਿਹੇ ਮਾਹੌਲ ਵਿੱਚ ਇੱਕ ਸਿੱਖ ਕੁੜੀ ਨੂੰ ਦੋਹਰੀ ਲੜਾਈ ਲੜਨੀ ਪੈਂਦੀ ਹੈ, ਇੱਕ ਬਾਹਰੀ ਦੁਨੀਆ ਨਾਲ ਜੋ ਉਸ ਨੂੰ ਸਵੀਕਾਰ ਕਰਨ ਵਿੱਚ ਝਿਜਕ ਰਹੀ ਹੈ ਅਤੇ ਦੂਜੀ ਆਪਣੇ ਅੰਦਰ ਦੇ ਡਰ ਨਾਲ।
ਉਹ ਰਾਤਾਂ ਨੂੰ ਜਾਗ ਕੇ ਆਪਣੇ ਪਰਿਵਾਰ ਨੂੰ ਯਾਦ ਕਰਦੀ ਹੈ, ਵੀਡੀਓ ਕਾਲ ਤੇ ਝੂਠੀ ਮੁਸਕਰਾਹਟ ਦਿਖਾਉਂਦੀ ਹੈ ਕਿ ਮੈਂ ਇੱਥੇ ਬਹੁਤ ਖੁਸ਼ ਹਾਂ, ਸਭ ਕੁਝ ਬਹੁਤ ਵਧੀਆ ਹੈ, ਜਦਕਿ ਅਸਲ ਵਿੱਚ ਉਸਨੇ ਸਾਰਾ ਦਿਨ ਸੰਘਰਸ਼ ਕੀਤਾ ਹੁੰਦਾ ਹੈ। ਇਹ ਝੂਠ ਬੋਲਣਾ ਵੀ ਇੱਕ ਮਜਬੂਰੀ ਬਣ ਜਾਂਦਾ ਹੈ, ਕਿਉਂਕਿ ਉਹ ਨਹੀਂ ਚਾਹੁੰਦੀ ਕਿ ਪੰਜਾਬ ਬੈਠੇ ਮਾਪੇ ਪਰੇਸ਼ਾਨ ਹੋਣ। ਇਹ ਭਾਵਨਾਤਮਕ ਬੋਝ ਕਈ ਵਾਰ ਸਰੀਰਕ ਥਕਾਵਟ ਤੋਂ ਵੀ ਜ਼ਿਆਦਾ ਭਾਰੀ ਪੈਂਦਾ ਹੈ। ਸਭ ਤੋਂ ਵੱਡੀ ਚੁਣੌਤੀ ਉਦੋਂ ਆਉਂਦੀ ਹੈ ਜਦੋਂ ਸਬਰ ਦਾ ਬੰਨ੍ਹ ਟੁੱਟਣ ਲੱਗਦਾ ਹੈ। ਕੈਨੇਡਾ ਵਿੱਚ ਅਜਿਹੇ ਬਹੁਤ ਸਾਰੇ ਮੌਕੇ ਆਉਂਦੇ ਹਨ ਜਦੋਂ ਆਲੇ-ਦੁਆਲੇ ਦੇਖ ਕੇ ਮਨ ਡੋਲਣ ਲੱਗਦਾ ਹੈ। ਜਦੋਂ ਉਹ ਦੇਖਦੀ ਹੈ ਕਿ ਉਸ ਦੇ ਨਾਲ ਆਈਆਂ ਹੋਰ ਪੰਜਾਬੀ ਕੁੜੀਆਂ ਨੇ ਕੈਨੇਡੀਅਨ ਕਲਚਰ ਵਿੱਚ ਫਿੱਟ ਹੋਣ ਲਈ ਆਪਣੇ ਵਾਲ ਕਟਵਾ ਲਏ ਹਨ, ਪੱਛਮੀ ਪਹਿਰਾਵਾ ਅਪਣਾ ਲਿਆ ਹੈ ਅਤੇ ਉਹਨਾਂ ਨੂੰ ਆਸਾਨੀ ਨਾਲ ਨੌਕਰੀਆਂ ਮਿਲ ਰਹੀਆਂ ਹਨ, ਉਹ ਜਲਦੀ ਤਰੱਕੀ ਕਰ ਰਹੀਆਂ ਹਨ, ਤਾਂ ਮਨ ਵਿੱਚ ਇੱਕ ਖਿਆਲ ਜ਼ਰੂਰ ਆਉਂਦਾ ਹੈ ਕਿ ਕੀ ਮੈਂ ਵੀ ਥੋੜ੍ਹਾ ਜਿਹਾ ਬਦਲ ਜਾਵਾਂ? ਜੇ ਮੈਂ ਸਿਰਫ ਨੌਕਰੀ ਲੈਣ ਲਈ ਦਸਤਾਰ ਲਾਹ ਕੇ ਸਧਾਰਨ ਪੋਨੀਟੇਲ ਕਰ ਲਵਾਂ ਤਾਂ ਸ਼ਾਇਦ ਜ਼ਿੰਦਗੀ ਸੌਖੀ ਹੋ ਜਾਵੇ। ਇਹ ਉਹ ਪਲ ਹੁੰਦਾ ਹੈ ਜੋ ਸਭ ਤੋਂ ਖਤਰਨਾਕ ਅਤੇ ਨਾਜ਼ੁਕ ਹੁੰਦਾ ਹੈ। ਇਹ ਸਿੱਧਮ-ਸਿੱਧਾ ਗੁਰੂ ਨਾਲ ਕੀਤੀ ਪ੍ਰੀਤ ਦੀ ਪਰਖ ਹੁੰਦੀ ਹੈ। ਸ਼ੈਤਾਨ ਮਨ ਨੂੰ ਵਾਰ-ਵਾਰ ਲਾਲਚ ਦਿੰਦਾ ਹੈ ਕਿ ਸਿੱਖੀ ਤਾਂ ਦਿਲ ਵਿੱਚ ਹੁੰਦੀ ਹੈ, ਬਾਹਰੀ ਦਿਖਾਵੇ ਦੀ ਕੀ ਲੋੜ ਹੈ। ਪਰ ਇੱਕ ਅੰਮ੍ਰਿਤਧਾਰੀ ਕੁੜੀ ਲਈ ਇਹ ਸਿਰਫ ਬਾਹਰੀ ਦਿਖਾਵਾ ਨਹੀਂ, ਇਹ ਗੁਰੂ ਦੀ ਦਿੱਤੀ ਹੋਈ ਦਾਤ ਹੈ। ਉਸ ਵੇਲੇ ਉਸ ਅੰਦਰ ਇੱਕ ਜੰਗ ਛਿੜਦੀ ਹੈ। ਇੱਕ ਪਾਸੇ ਆਰਾਮਦਾਇਕ ਜ਼ਿੰਦਗੀ ਅਤੇ ਡਾਲਰਾਂ ਦੀ ਚਮਕ ਹੈ, ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਜੀ ਦਾ ਚਿਹਰਾ ਅਤੇ ਅਨੰਦਪੁਰ ਸਾਹਿਬ ਦੀ ਧਰਤੀ ਦਾ ਚੇਤਾ ਹੈ। ਬਹੁਤ ਸਾਰੀਆਂ ਭੈਣਾਂ ਇਸ ਮੋੜ ਤੇ ਆ ਕੇ ਹਾਰ ਵੀ ਜਾਂਦੀਆਂ ਹਨ, ਪਰ ਜਿਹੜੀ ਕੁੜੀ ਇਸ ਤੂਫਾਨ ਵਿੱਚ ਵੀ ਅਡੋਲ ਰਹਿੰਦੀ ਹੈ, ਅਸਲ ਵਿੱਚ ਉਹੀ ਕੌਰ ਕਹਾਉਣ ਦੀ ਹੱਕਦਾਰ ਬਣਦੀ ਹੈ। ਇਹ ਅੰਦਰੂਨੀ ਸੰਘਰਸ਼ ਕਿਸੇ ਨੂੰ ਨਜ਼ਰ ਨਹੀਂ ਆਉਂਦਾ, ਪਰ ਇਹ ਰੋਜ਼ਾਨਾ ਚੱਲਦਾ ਹੈ। ਜਦੋਂ ਉਹ ਸ਼ੀਸ਼ੇ ਅੱਗੇ ਖੜ੍ਹੀ ਹੋ ਕੇ ਦਸਤਾਰ ਸਜਾਉਂਦੀ ਹੈ, ਤਾਂ ਉਹ ਹਰ ਰੋਜ਼ ਇੱਕ ਨਵਾਂ ਪ੍ਰਣ ਕਰਦੀ ਹੈ ਕਿ ਭਾਵੇਂ ਦੁਨੀਆ ਇੱਧਰ ਦੀ ਉੱਧਰ ਹੋ ਜਾਵੇ, ਮੈਂ ਆਪਣੀ ਪਛਾਣ ਨਹੀਂ ਗੁਆਵਾਂਗੀ। ਇਹ ਦ੍ਰਿੜਤਾ ਹੀ ਉਸ ਦੀ ਸਭ ਤੋਂ ਵੱਡੀ ਤਾਕਤ ਬਣਦੀ ਹੈ, ਪਰ ਇਸ ਤਾਕਤ ਨੂੰ ਬਣਾਈ ਰੱਖਣ ਲਈ ਉਸ ਨੂੰ ਰੋਜ਼ਾਨਾ ਅਰਦਾਸ ਅਤੇ ਗੁਰਬਾਣੀ ਦਾ ਆਸਰਾ ਲੈਣਾ ਪੈਂਦਾ ਹੈ। ਫਿਰ ਜ਼ਿੰਦਗੀ ਵਿੱਚ ਅਜਿਹੇ ਮੋੜ ਵੀ ਆਉਂਦੇ ਹਨ ਜਦੋਂ ਸਿੱਧਾ ਟਕਰਾਅ ਹੁੰਦਾ ਹੈ। ਕਈ ਵਾਰ ਪਬਲਿਕ ਟਰਾਂਸਪੋਰਟ ਵਿੱਚ ਜਾਂ ਸੜਕ ਤੇ ਚਲਦਿਆਂ ਨਸਲੀ ਟਿੱਪਣੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਲੋਕ "Go back to your country" ਵਰਗੇ ਨਾਅਰੇ ਲਗਾ ਦਿੰਦੇ ਹਨ। ਇੱਕ ਇਕੱਲੀ ਕੁੜੀ ਲਈ ਅਜਿਹੀ ਸਥਿਤੀ ਵਿੱਚ ਆਪਣਾ ਬਚਾਅ ਕਰਨਾ ਅਤੇ ਸ਼ਾਂਤ ਰਹਿਣਾ ਬਹੁਤ ਔਖਾ ਹੁੰਦਾ ਹੈ। ਕਈ ਵਾਰ ਸੁਰੱਖਿਆ ਕਰਮਚਾਰੀ ਕਿਰਪਾਨ ਨੂੰ ਹਥਿਆਰ ਸਮਝ ਕੇ ਰੋਕ ਲੈਂਦੇ ਹਨ ਅਤੇ ਅੰਦਰ ਜਾਣ ਤੋਂ ਮਨ੍ਹਾ ਕਰ ਦਿੰਦੇ ਹਨ। ਉੱਥੇ ਖੜ੍ਹ ਕੇ ਸਾਰੀ ਭੀੜ ਦੇ ਸਾਹਮਣੇ ਕਾਨੂੰਨ ਸਮਝਾਉਣਾ, ਆਪਣੇ ਧਾਰਮਿਕ ਅਧਿਕਾਰਾਂ ਬਾਰੇ ਗੱਲ ਕਰਨੀ ਅਤੇ ਆਪਣੀ ਗੱਲ ਤੇ ਅੜੇ ਰਹਿਣਾ ਬਹੁਤ ਹਿੰਮਤ ਦਾ ਕੰਮ ਹੈ।
ਇਹ ਸਿਰਫ ਇੱਕ ਵਿਅਕਤੀਗਤ ਲੜਾਈ ਨਹੀਂ ਹੁੰਦੀ, ਸਗੋਂ ਇਹ ਸਮੁੱਚੀ ਕੌਮ ਦੀ ਇੱਜ਼ਤ ਦਾ ਸਵਾਲ ਬਣ ਜਾਂਦਾ ਹੈ। ਜੇਕਰ ਉਹ ਉੱਥੇ ਡਰ ਗਈ ਜਾਂ ਝੁਕ ਗਈ, ਤਾਂ ਇਹ ਸਮਝਿਆ ਜਾਵੇਗਾ ਕਿ ਸਿੱਖ ਕਮਜ਼ੋਰ ਹਨ। ਇਸ ਲਈ ਉਸ ਨੂੰ ਨਾ ਸਿਰਫ ਆਪਣੇ ਲਈ, ਸਗੋਂ ਆਪਣੀ ਕੌਮ ਦੀ ਛਵੀ ਲਈ ਵੀ ਮਜ਼ਬੂਤ ਬਣਨਾ ਪੈਂਦਾ ਹੈ। ਅਜਿਹੇ ਹਾਲਾਤਾਂ ਵਿੱਚ ਬਹੁਤ ਵਾਰ ਪੁਲਿਸ ਨੂੰ ਬੁਲਾਉਣ ਤੱਕ ਦੀ ਨੌਬਤ ਆ ਜਾਂਦੀ ਹੈ। ਸੋਚੋ, ਇੱਕ 20 ਘਟਾਓ 21 ਸਾਲ ਦੀ ਕੁੜੀ, ਜੋ ਹਾਲੇ ਦੁਨੀਆਦਾਰੀ ਸਿੱਖ ਰਹੀ ਹੈ, ਉਹ ਪੁਲਿਸ ਅਤੇ ਕਾਨੂੰਨੀ ਦਾਅ-ਪੇਚਾਂ ਦਾ ਸਾਹਮਣਾ ਕਰ ਰਹੀ ਹੈ, ਸਿਰਫ ਇਸ ਲਈ ਤਾਂ ਜੋ ਉਹ ਆਪਣਾ ਧਰਮ ਪਾਲ ਸਕੇ। ਇਹ ਸੰਘਰਸ਼ ਉਸ ਨੂੰ ਸਮੇਂ ਤੋਂ ਪਹਿਲਾਂ ਹੀ ਸਮਝਦਾਰ ਅਤੇ ਪਰਿਪੱਕ ਬਣਾ ਦਿੰਦਾ ਹੈ। ਉਹ ਸਿੱਖ ਜਾਂਦੀ ਹੈ ਕਿ ਹੱਕ ਮੰਗਿਆਂ ਨਹੀਂ ਮਿਲਦੇ, ਸਗੋਂ ਖੋਹਣੇ ਪੈਂਦੇ ਹਨ ਜਾਂ ਆਪਣੇ ਕਿਰਦਾਰ ਨਾਲ ਕਮਾਉਣੇ ਪੈਂਦੇ ਹਨ। ਕੈਨੇਡਾ ਦਾ ਕਾਨੂੰਨ ਭਾਵੇਂ ਧਾਰਮਿਕ ਆਜ਼ਾਦੀ ਦਿੰਦਾ ਹੈ, ਪਰ ਜ਼ਮੀਨੀ ਪੱਧਰ ਤੇ ਲੋਕਾਂ ਦੀ ਸੋਚ ਬਦਲਣ ਵਿੱਚ ਸਮਾਂ ਲੱਗਦਾ ਹੈ ਅਤੇ ਇਹ ਕੁੜੀਆਂ ਉਸ ਬਦਲਾਅ ਦੀ ਮੋਹਰੀ ਕਤਾਰ ਵਿੱਚ ਖੜ੍ਹੀਆਂ ਯੋਧਾ ਹਨ, ਜੋ ਆਪਣੀ ਹੋਂਦ ਨਾਲ ਲੋਕਾਂ ਨੂੰ ਸਿੱਖੀ ਬਾਰੇ ਜਾਗਰੂਕ ਕਰ ਰਹੀਆਂ ਹਨ। ਇਹਨਾਂ ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਇੱਕ ਚੀਜ਼ ਜੋ ਇਹਨਾਂ ਕੁੜੀਆਂ ਨੂੰ ਟੁੱਟਣ ਨਹੀਂ ਦਿੰਦੀ, ਉਹ ਹੈ ਗੁਰੂ ਘਰ ਨਾਲ ਜੁੜਿਆ ਹੋਣਾ। ਕੈਨੇਡਾ ਵਿੱਚ ਗੁਰਦੁਆਰਾ ਸਾਹਿਬ ਸਿਰਫ ਮੱਥਾ ਟੇਕਣ ਦੀ ਥਾਂ ਨਹੀਂ, ਸਗੋਂ ਇਹਨਾਂ ਪਰਦੇਸੀ ਬੱਚਿਆਂ ਲਈ ਇੱਕ ਆਸਰਾ ਹੁੰਦਾ ਹੈ। ਜਦੋਂ ਸਾਰਾ ਹਫ਼ਤਾ ਗੋਰਿਆਂ ਦੀਆਂ ਅਜੀਬ ਨਜ਼ਰਾਂ ਅਤੇ ਕੰਮ ਦੇ ਬੋਝ ਹੇਠ ਦੱਬਿਆ ਲੰਘਦਾ ਹੈ, ਤਾਂ ਐਤਵਾਰ ਨੂੰ ਗੁਰੂ ਘਰ ਜਾ ਕੇ ਸੰਗਤ ਦੇ ਦਰਸ਼ਨ ਕਰਨਾ, ਕੀਰਤਨ ਸੁਣਨਾ ਅਤੇ ਲੰਗਰ ਵਿੱਚ ਸੇਵਾ ਕਰਨਾ ਰੂਹ ਨੂੰ ਇੱਕ ਨਵੀਂ ਜ਼ਿੰਦਗੀ ਦੇ ਜਾਂਦਾ ਹੈ। ਉੱਥੇ ਜਾ ਕੇ ਮਹਿਸੂਸ ਹੁੰਦਾ ਹੈ ਕਿ ਉਹ ਇਕੱਲੀ ਨਹੀਂ ਹੈ। ਉਹ ਦੇਖਦੀ ਹੈ ਕਿ ਹੋਰ ਵੀ ਬਹੁਤ ਸਾਰੀਆਂ ਕੁੜੀਆਂ ਅਤੇ ਮੁੰਡੇ ਇਸੇ ਸੰਘਰਸ਼ ਵਿੱਚੋਂ ਲੰਘ ਰਹੇ ਹਨ। ਇੱਕ ਦੂਜੇ ਨਾਲ ਦੁੱਖ ਸਾਂਝੇ ਕਰਕੇ ਹੌਸਲਾ ਮਿਲਦਾ ਹੈ। ਗੁਰਦੁਆਰੇ ਵਿੱਚ ਮਿਲਣ ਵਾਲੀ "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ" ਦੀ ਗੂੰਜ ਵਿੱਚੋਂ ਜੋ ਤਾਕਤ ਮਿਲਦੀ ਹੈ, ਉਹ ਸਾਰੀ ਥਕਾਵਟ ਦੂਰ ਕਰ ਦਿੰਦੀ ਹੈ। ਇੱਥੇ ਹੀ ਉਹਨਾਂ ਨੂੰ ਅਹਿਸਾਸ ਹੁੰਦਾ ਹੈ ਕਿ ਗੁਰੂ ਨਾਨਕ ਦੇਵ ਜੀ ਦਾ ਲੰਗਰ ਅਤੇ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਰਹਿਤ ਉਹਨਾਂ ਦੀ ਅਸਲ ਪੂੰਜੀ ਹੈ। ਕਈ ਵਾਰ ਜਦੋਂ ਪੈਸੇ ਦੀ ਤੰਗੀ ਹੁੰਦੀ ਹੈ, ਤਾਂ ਗੁਰੂ ਘਰ ਦਾ ਲੰਗਰ ਹੀ ਸਹਾਰਾ ਬਣਦਾ ਹੈ। ਇਹ ਸਥਾਨ ਉਹਨਾਂ ਨੂੰ ਯਾਦ ਦਿਵਾਉਂਦਾ ਹੈ ਕਿ ਉਹ ਕਿਸੇ ਆਮ ਭੀੜ ਦਾ ਹਿੱਸਾ ਨਹੀਂ ਹਨ, ਸਗੋਂ ਉਹ ਅਕਾਲ ਪੁਰਖ ਦੀ ਫੌਜ ਹਨ। ਸੰਗਤ ਦਾ ਪਿਆਰ ਅਤੇ ਬਜ਼ੁਰਗਾਂ ਦੀਆਂ ਅਸੀਸਾਂ ਉਹਨਾਂ ਦੇ ਸਿਰ ਤੇ ਹੱਥ ਰੱਖਦੀਆਂ ਹਨ, ਜਿਵੇਂ ਮਾਪੇ ਕੋਲ ਹੋਣ। ਇਹ ਭਾਈਚਾਰਕ ਸਾਂਝ ਹੀ ਕੈਨੇਡਾ ਦੀ ਸਖਤ ਅਤੇ ਰੁੱਖੀ ਜ਼ਿੰਦਗੀ ਵਿੱਚ ਮਿਠਾਸ ਭਰਦੀ ਹੈ। ਇੱਥੋਂ ਹੀ ਸਿੱਖਣ ਨੂੰ ਮਿਲਦਾ ਹੈ ਕਿ ਸਫਲਤਾ ਸਿਰਫ ਵੱਡੀ ਗੱਡੀ ਜਾਂ ਵੱਡਾ ਘਰ ਨਹੀਂ ਹੈ, ਸਗੋਂ ਸਫਲਤਾ ਇਹ ਹੈ ਕਿ ਤੁਸੀਂ ਵਿਦੇਸ਼ ਵਿੱਚ ਰਹਿ ਕੇ ਵੀ ਆਪਣੇ ਮੂਲ ਨਾਲ ਜੁੜੇ ਰਹੋ।
ਅੰਤ ਵਿੱਚ ਸਿੱਖਿਆ ਇਹੋ ਹੈ ਕਿ ਜ਼ਿੰਦਗੀ ਵਿੱਚ ਮੁਸ਼ਕਲਾਂ ਆਉਂਦੀਆਂ ਰਹਿਣਗੀਆਂ, ਖਾਸ ਕਰਕੇ ਜਦੋਂ ਤੁਸੀਂ ਸੱਚ ਦੇ ਰਾਹ ਤੇ ਚੱਲਦੇ ਹੋ। ਪਰਦੇਸਾਂ ਵਿੱਚ ਰਹਿਣਾ ਸੌਖਾ ਨਹੀਂ ਹੈ, ਪਰ ਆਪਣੀ ਪਛਾਣ ਗੁਆ ਕੇ ਜਿਉਣਾ ਉਸ ਤੋਂ ਵੀ ਔਖਾ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਪੈਸਾ ਕਮਾਉਣਾ ਜ਼ਰੂਰੀ ਹੈ, ਪਰ ਆਪਣੀ ਜ਼ਮੀਰ ਵੇਚ ਕੇ ਨਹੀਂ। ਜਿਹੜੀਆਂ ਕੁੜੀਆਂ ਕੈਨੇਡਾ ਜਾਣ ਦੀ ਤਿਆਰੀ ਕਰ ਰਹੀਆਂ ਹਨ ਜਾਂ ਜੋ ਉੱਥੇ ਸੰਘਰਸ਼ ਕਰ ਰਹੀਆਂ ਹਨ, ਉਹਨਾਂ ਲਈ ਸੁਨੇਹਾ ਇਹ ਹੈ ਕਿ ਕਦੇ ਵੀ ਆਪਣੇ ਆਪ ਨੂੰ ਕਮਜ਼ੋਰ ਨਾ ਸਮਝੋ। ਤੁਹਾਡੀ ਦਸਤਾਰ, ਤੁਹਾਡਾ ਸਿੱਖੀ ਸਰੂਪ ਤੁਹਾਡੀ ਕਮਜ਼ੋਰੀ ਨਹੀਂ, ਤੁਹਾਡੀ ਤਾਕਤ ਹੈ। ਇਹ ਤੁਹਾਨੂੰ ਗੁਰੂ ਨਾਲ ਜੋੜਦਾ ਹੈ ਅਤੇ ਜਦੋਂ ਗੁਰੂ ਤੁਹਾਡੇ ਨਾਲ ਹੈ, ਤਾਂ ਤੁਹਾਨੂੰ ਕਿਸੇ ਦੁਨਿਆਵੀ ਸਹਾਰੇ ਦੀ ਲੋੜ ਨਹੀਂ। ਉਹਨਾਂ ਮਾਪਿਆਂ ਨੂੰ ਵੀ ਬੇਨਤੀ ਹੈ ਕਿ ਆਪਣੀਆਂ ਧੀਆਂ ਤੇ ਭਰੋਸਾ ਰੱਖੋ ਅਤੇ ਉਹਨਾਂ ਨੂੰ ਸਿੱਖੀ ਸਿਧਾਂਤਾਂ ਤੇ ਪੱਕੇ ਰਹਿਣ ਦੀ ਪ੍ਰੇਰਨਾ ਦਿੰਦੇ ਰਹੋ। ਯਾਦ ਰੱਖੋ, ਸਮਾਂ ਬਦਲਦਿਆਂ ਦੇਰ ਨਹੀਂ ਲੱਗਦੀ। ਰਾਤ ਜਿੰਨੀ ਮਰਜ਼ੀ ਹਨੇਰੀ ਹੋਵੇ, ਸੂਰਜ ਚੜ੍ਹਨ ਤੋਂ ਕੋਈ ਨਹੀਂ ਰੋਕ ਸਕਦਾ। ਆਪਣੇ ਵਿਰਸੇ ਤੇ ਮਾਣ ਕਰੋ, ਮਿਹਨਤ ਕਰੋ ਅਤੇ ਸਬਰ ਰੱਖੋ। ਕੈਨੇਡਾ ਦੀ ਧਰਤੀ ਤੇ ਸਫਲਤਾ ਦੇ ਝੰਡੇ ਜ਼ਰੂਰ ਗੱਡੇ ਜਾਣਗੇ, ਪਰ ਕੇਸਰੀ ਨਿਸ਼ਾਨ ਸਾਹਿਬ ਦੀ ਛਾਂ ਹੇਠ। ਇਹ ਸੰਘਰਸ਼ ਹੀ ਤੁਹਾਨੂੰ ਸੋਨੇ ਵਾਂਗ ਕੁੰਦਨ ਬਣਾਉਂਦਾ ਹੈ। ਸੋ ਆਪਣੇ ਅਸੂਲਾਂ ਤੇ ਡਟੇ ਰਹੋ, ਕਿਉਂਕਿ ਦੁਨੀਆ ਝੁਕਦੀ ਹੈ, ਬਸ ਝੁਕਾਉਣ ਵਾਲਾ ਚਾਹੀਦਾ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।